ਹਲਕਾ Jalalabad ਤੋਂ BJP ਤਰਫੋਂ ਚੋਣ ਲੜ ਚੁੱਕੇ ਪੂਰਨ ਚੰਦ ਮਜੈਦੀਆ ਨੇ ਕੇਂਦਰ ਵਿੱਚ ਫਿਰ ਮੋਦੀ ਸਰਕਾਰ ਬਣਨ ਦਾ ਕੀਤਾ ਦਾਅਵਾ। ਬੀਤੇ ਦਿਨੀਂ ਫਿਰੋਜ਼ਪੁਰ ਦਿਹਾਤੀ ਦੇ ਪਿੰਡ ਪੋਜੋਕੇ ਉਤਾੜ ਵਿਖੇ ਭਾਜਪਾ ਐਸਸੀ ਮੋਰਚੇ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਹ ਮੀਟਿੰਗ ਪੰਜਾਬ ਭਾਜਪਾ ਪ੍ਰਧਾਨ Sunil Jakhar ਦੀ ਅਗਵਾਈ ਅਤੇ ਸ਼੍ਰੀ ਆਰ ਐਸ ਲੱਦੜ, ਭਾਜਪਾ ਪ੍ਰਧਾਨ ਐਸਸੀ ਮੋਰਚਾ ਦੀ ਰਹਿਨੁਮਾਈ ਹੇਠ ਪੂਰਨ ਚੰਦ ਮਜੈਦੀਆ ਵੱਲੋਂ ਫਿਰੋਜ਼ਪੁਰ ਦਿਹਾਤੀ ਦੇ ਪਿੰਡ ਪੋਜੋਕੇ ਵਿਖੇ ਐਸਸੀ ਮੋਰਚਾ ਦੀ ਭਾਜਪਾ ਦੇ ਵਰਕਰਾਂ ਅਤੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਗਈ। ਇਹ ਮੀਟਿੰਗ ਐਸਸੀ ਵਿੰਗ ਦੇ ਜ਼ਿਲ੍ਹਾ ਵਾਈਸ ਪ੍ਰਧਾਨ, ਸਟੇਟ ਅਵਾਰਡੀ ਵਿਕਰਮਜੀਤ ਸਿੰਘ ਪੋਜੋਕੇ ਦੀ ਅਗਵਾਈ ਹੇਠ ਕੀਤੀ ਗਈ। ਜਿੱਥੇ ਪਹੁੰਚੇ ਪੂਰਨ ਚੰਦ ਮਜੈਦੀਆ ਨੇ ਇਕੱਤਰ ਹੋਏ ਲੋਕਾਂ ਨੂੰ BJP ਸਰਕਾਰ ਦੀਆਂ ਜਨ ਕਲਿਆਣ ਸਕੀਮਾਂ ਬਾਰੇ ਵਿਸਤਾਰ ਨਾਲ ਦੱਸਿਆ। ਇਸ ਮੀਟਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ BJP ਵਰਕਰ ਅਤੇ ਇਲਾਕਾ ਵਾਸੀ ਹਾਜ਼ਰ ਰਹੇ।
ਸਰ, ਕੀ ਨਾਂ ਆਪਣਾ ਤੇ ਕੀ ਉਹਦਾ ਕਿਹੜਾ ਅਹੁਦਾ ਹੈ ਤੇ ਕੀ ਪ੍ਰੋਗਰਾਮ ਸੀ ਅੱਜ ਪੋਜੋਕੇ ਅਠਾਰਾਂ ਵਿਖੇ?
ਪੂਰਨ ਮਜੇਦੀਆ, ਐਸਸੀ ਮੋਰਚਾ ਵਾਈਸ ਪ੍ਰਧਾਨ, ਪੰਜਾਬ BJP. ਔਰ ਅੱਜ ਦਾ ਜਿਹੜਾ ਸਾਡੇ ਛੋਟੀ ਜਿਹੀ ਸੱਦੇ ਤੇ ਅਸੀਂ ਮੀਟਿੰਗ ਇੱਥੇ ਰੱਖੀ ਹੋਈ ਸੀ ਪੋਜੂ ਕਿਆਂ, ਜੋ ਕਿ BJP ਵੱਲੋਂ, ਮੋਦੀ ਸਰਕਾਰ ਵੱਲੋਂ ਜੋ ਸਹੂਲਤਾਂ ਸਾਡੇ ਗਰੀਬ ਭਾਈਚਾਰੇ ਵਾਸਤੇ ਆ ਰਹੀਆਂ ਨੇ, ਉਹਨਾਂ ਵਾਸਤੇ ਇੱਥੇ ਪਿੰਡਾਂ ਦੇ ਵਿੱਚ ਜੋ ਮੋਦੀ ਵੱਲੋਂ ਸਕੀਮਾਂ ਚਲਾਈਆਂ ਗਈਆਂ ਨੇ, ਉਹ ਵੈਨਾਂ ਵੀ ਜਾ ਰਹੀਆਂ ਨੇ, ਲੇਕਿਨ ਸਾਡੇ ਜੋ ਗਰੀਬ ਭਾਈਚਾਰਾ ਉਹਨਾਂ ਨੂੰ ਕਈ ਸਕੀਮਾਂ ਤੋਂ ਵਾਂਝੇ ਰਹਿੰਦੇ ਨੇ। ਔਰ ਉਹਨਾਂ ਨੂੰ ਉਹ ਸਕੀਮਾਂ ਦੱਸਣ ਵਾਸਤੇ ਸਾਡੀ ਸਾਰੀ ਟੀਮ ਜ਼ਿਲ੍ਹਾ ਫਿਰੋਜ਼ਪੁਰ ਦੀ, ਕਿਉਂਕਿ ਮੈਂ ਇੱਥੇ ਮੈਨੂੰ ਪਾਰਟੀ ਨੇ ਇੰਚਾਰਜ ਵੀ ਲਾਇਆ ਐਸਸੀ ਮੋਰਚੇ ਦੇ, ਅਤੇ ਲੋਕਾਂ ਨੂੰ ਇਹ ਉਹਨਾਂ ਸਹੂਲਤਾਂ ਤੋਂ ਜਾਣੂ ਕਰਵਾਉਣ ਵਾਸਤੇ ਸਾਡੇ ਜੋ ਵਿਕਰਮ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ, ਨਾਲ ਪਰਮਜੀਤ ਜੀ, ਨਾਲ ਸਾਡੇ ਸਹਿਗਲ ਸਾਹਿਬ ਔਰ ਸਾਰੀ ਟੀਮ ਜੋ BJP ਦੀ ਫਿਰੋਜ਼ਪੁਰ ਦੇ ਚੱਲ ਪਈ ਹੈ। ਔਰ ਅਸੀਂ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਚੌਵੀ ਵਿੱਚ ਮੋਦੀ ਸਾਹਿਬ ਨੂੰ ਆਪਣੇ ਜਿਹੜਾ ਫਿਰੋਜ਼ਪੁਰ ਸੀਟ ਨੂੰ ਜਿਤਾ ਕੇ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਕਿ BJP ਤੋਂ ਬਿਨਾਂ ਹੋਰ ਕੋਈ ਸਾਡੇ ਜਿਹੜੀ ਪਾਰਟੀ ਨੇ ਬਾਂਹ ਨਹੀਂ ਫੜਨੀ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਡਲ ਪ੍ਰਧਾਨ ਮਮਦੋਟ ਮਹਿਲਾ ਮੋਰਚਾ, ਜੋ ਕਿ ਅਸੀਂ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਚੌਵੀ 'ਚ ਮੋਦੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਸਾਰਿਆਂ ਨੂੰ ਇਹੀ ਅਸੀਂ ਸੂਚਿਤ ਕਰ ਰਹੇ ਹਾਂ, ਘਰ ਘਰ ਜਾ ਕੇ ਗਾਈਡ ਕਰਦੇ ਹਾਂ।
ਕੀ ਪ੍ਰੋਗਰਾਮ ਸੀ ਪੰਜ ਪੋਜੋਕੇ ਅਠਾਰਾਂ ਵਿਖੇ?
ਅੱਜ ਪਿੰਡ ਪੋਜੋਕੇ ਉਤਾੜ ਵਿੱਚ ਸਾਡੇ ਐਸਸੀ ਮੋਰਚੇ ਦੀ ਵਾਈਸ ਤੇ ਮੀਟਿੰਗ ਅੱਜ ਹੋਈ ਹੈ, ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਆਉਣ ਵਾਲਾ ਇਲੈਕਸ਼ਨ ਬਾਰੇ, ਤੇ ਸਾਰਿਆਂ ਨੂੰ ਮੀਟਿੰਗ ਕਰਕੇ ਦੱਸਿਆ ਗਿਆ ਵੀ ਆਉਣ ਵਾਲਾ ਸਮਾਂ ਮੋਦੀ ਸਾਹਿਬ ਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਇੱਕ ਇੱਕ ਵੋਟ ਜਿਹੜੀ ਹੈ ਮੋਦੀ ਸਾਹਿਬ ਨੂੰ ਕਾਮਯਾਬ ਕਰੀਏ, ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਜਿਹੜੇ ਸਾਡੇ ਮੰਡਲ ਐਸਸੀ ਮੋਰਚੇ ਬਣਨੇ ਉਹ ਬਣਾ ਕੇ ਤੇ ਤਿਆਰ ਕੀਤਾ ਜਾਵੇ।